ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ 'ਚ ਬਸੰਤ ਪੰਚਮੀ ਦੇ ਮੌਕੇ ਤੇ ਨਗਰ ਕੀਰਤਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਸਮੂਹ ਸੰਗਤਾਂ ਨੇ ਦੂਰ ਦੂਰੋਂ ਆ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ। ਤਾਂ ਆਓ ਵੇਖਦੇ ਹਾਂ ਨਗਰ ਕੀਰਤਨ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ, ਪੁਰ ਹੀਰਾ ਦੀਆਂ।
ਉੱਥੇ ਜਿਹੜਾ ਹਮਲਾ ਕੀਤਾ ਜਾਵੇ, ਸਿੱਖਾਂ ਦਾ ਘਾਲ ਕਤਲ ਕੀਤਾ ਜਾਵੇ। ਗੁਰੂ ਪਿਆਰੀ ਸਾਧ ਸੰਗਤ, ਵੱਡੀ ਗੱਲ ਇਹ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ
ਉਹਨਾਂ ਦੇ ਉੱਪਰ ਚੜ੍ਹਦਾ ਪਿਆ। ਗੁਰੂ ਪਿਆਰੀ ਸਾਧ ਸੰਗਤ, ਪੰਥ ਦਾ ਜਿਹੜਾ ਉਹ ਦਰਦ ਰੱਖਣ ਵਾਸਤੇ ਉਹ ਅਕਾਲ ਪੁਰਖ ਪਰਮਾਤਮਾ ਨੇ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਸੀ।
ਗੁਰੂ ਪਿਆਰੀ ਸਾਧ ਸੰਗਤ, ਆਓ ਮੁੱਖ ਦੀ ਗੱਲ ਇਹ ਜੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਫੌਜਾਂ ਆਉਣੀਆਂ ਆਰੰਭ ਹੋ ਜਾਂਦੀਆਂ ਨੇ। ਇਹ ਫੌਜਾਂ ਨੇ ਆਣ ਕੇ ਘੇਰਾ ਪਾ ਲਿਆ। ਕੇਵਲ ਕੱਲੀਆਂ ਫੌਜਾਂ ਨਹੀਂ, ਇੱਥੇ ਟੈਂਕ
ਸਰਵਨ ਸੁਬੇਗ ਸਿੰਘ ਵਰਗੇ ਆਹ ਅਗਵਾਈ ਕਰਦੇ ਹੋਏ। ਗੁਰੂ ਪਿਆਰੀ ਸਾਧ ਸੰਗਤ, ਉਹ ਉਹਨਾਂ ਦੌਰਾਨ ਆਹ ਸਰਦਾਰਾਂ ਨੇ, ਸਿੱਖਾਂ ਨੇ ਮੌਕੇ ਦੀ ਫੌਜਾਂ ਦੇ ਨਾਲ ਮੁਕਾਬਲੇ ਕਰਕੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੱਗਾ ਪਤਾ, ਸਿੱਖਾਂ ਨੇ ਜਾ ਕੇ ਦੱਸਿਆ, ਅਕਾਲ ਤਖਤ ਸਾਹਿਬ ਉੱਪਰ ਉਹਨਾਂ ਨੇ ਟੈਂਕ ਦਾ ਗੋਲਾ ਚਲਾਇਆ। ਗੁਰੂ ਪਿਆਰੀ ਸਾਧ ਸੰਗਤ, ਉਹ ਸੂਰਮੇ ਦੇ ਗੋਲੇ ਫੜ ਕੇ ਉਹਨੂੰ ਜੋਸ਼ ਆਇਆ, ਉਹ ਕਰਕੇ ਕਲਗੀਆਂ ਵਾਲੇ ਨੂੰ ਯਾਦ। ਗੁਰੂ ਪਿਆਰੀ ਸਾਧ ਸੰਗਤ, ਕਿਵੇਂ ਇਹ ਫੌਜਾਂ ਦੇ ਨਾਲ ਅੱਜ
ਉਹਨਾਂ ਨੂੰ ਇੱਕ ਵਾਰ ਆਪ ਸੰਗਤਾਂ ਨੂੰ ਸਰਵਣ ਕਰਵਾ ਕਰਕੇ ਆਪ ਸੰਗਤਾਂ ਕੋਲੋਂ ਖਿਮਾ ਮੰਗਣੀ ਹੈ। ਫਿਰ ਸੰਗਤਾਂ ਨੇ ਮਾਣ ਸਤਿਕਾਰ ਦੇ ਕਰਕੇ ਨਿਵਾਜ਼ੀ। ਅਤੀ ਸਤਿਕਾਰਯੋਗ ਬਾਬਾ
ਉਹ ਜਿਨ੍ਹਾਂ ਨੇ ਚੋਲਾਂ ਝੰਡੇ ਕੇਸਰੀ, ਰੁਤਬੇ ਸ਼ਹੀਦੀਆਂ ਦੇ ਪਾਉਣਗੇ। ਤਾਂ ਚਰਨਾਂ ਤੇ ਰੱਖਦੀ ਧਿਆਨ ਹੈ, ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਚਿਹਰੇ ਦਾ ਜਲਾਲ ਮਾਰੇ ਦਮਕਾਂ, ਮੋਢੇ ਉੱਤੇ ਤੀਰ ਤੇ ਕਮਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਓ
ਕਲਗੀਆਂ ਵਾਲਿਆ ਆ ਕੇ ਆਪਣੇ ਚਾਏ ਵੀਰਾਨ ਹੋ ਗਏ। ਹੱਥੀਂ ਛਾਵਾਂ ਕੀਤੀਆਂ ਲੱਖਾਂ ਪੁੱਤਰਾਂ ਨੂੰ, ਆਪਣੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੱਤਵੇਂ ਪੜਾਅ ਤੇ ਸੰਗਤਾਂ ਪਹੁੰਚੀਆਂ ਨੇ। ਬੜੇ ਪਿਆਰ ਦੇ ਨਾਲ ਰਸਤੇ ਦੇ ਵਿੱਚ ਸ਼ਬਦ ਕੀਰਤਨ ਚੱਲਦਾ ਹੈ, ਬਾਣੀ ਆਪ ਸੰਗਤਾਂ ਪੜ੍ਹਦੇ ਹੋਏ, ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਸੱਤਵੇਂ ਪੜਾਅ ਤੇ ਪਹੁੰਚੇ ਹੋ। ਬਹੁਤ ਵਧੀਆ ਪ੍ਰਬੰਧਕਾਂ ਨੇ ਇੱਥੇ ਪ੍ਰਬੰਧ ਕੀਤਾ ਹੋਇਆ ਹੈ, ਜਿੱਥੇ ਸੁੰਦਰ ਵਿਛਾਈ ਕਰਕੇ ਅੱਜ ਜਿੱਥੇ ਦੀਵਾਨ ਸਜੇ ਹੋਏ ਨੇ, ਬੜਾ ਵਧੀਆ ਪ੍ਰਬੰਧ ਕੀਤਾ ਛਕਣ ਛਕਾਉਣ ਵਾਸਤੇ ਵੀ। ਚਾਹ ਤੇ ਪਕੌੜਿਆਂ ਦਾ ਲੰਗਰ ਚੱਲਦਾ ਪਿਆ। ਗੁਰੂ ਪਿਆਰੀ ਸਾਧ ਸੰਗਤ, ਇੱਕ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਅਸੀਂ ਨਗਰ ਕੀਰਤਨ ਤੇ ਗਏ ਤੇ ਅਸੀਂ ਸਟੇਜ ਦੇ ਉੱਤੇ ਖਲੋ ਕਰਕੇ ਬੋਲਿਆ ਕਿ ਜੇਕਰ ਅਸੀਂ ਨਗਰ ਕੀਰਤਨ ਦੇ ਵਿੱਚ ਆਏ ਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਸਮਾਂ ਕੱਢ ਕੇ ਆਈਏ, ਫਿਰ ਕੁਝ ਨਾ ਕੁਝ ਲਾਹਾ ਖੱਟ ਕੇ ਲੈ ਕੇ ਜਾਈਏ, ਕੁਝ ਨਾ ਕੁਝ ਤਾਂ ਅਸੀਂ ਘਰਾਂ ਨੂੰ ਲੈ ਕੇ ਜਾਈਏ। ਤੇ ਗੁਰੂ ਪਿਆਰੀ ਸਾਧ ਸੰਗਤ, ਅਸੀਂ ਤੇ ਕਿਹਾ ਸੀ ਕਿ ਜੇਕਰ ਆਹ ਸਮਾਂ ਕੱਢਿਆ ਏ ਤੇ ਸਮਾਂ ਅਸੀਂ ਗੁਰੂ ਲੇਖੇ ਲਾਇਆ, ਕੋਈ ਨਾ ਕੋਈ ਗੱਲ ਜਿਹੜੀ ਇਹੋ ਜਿਹੀ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ, ਜਿਸ ਦੇ ਨਾਲ ਸਾਡਾ ਗੁਰੂ ਦੇ ਨਾਲ ਪਿਆਰ ਵੱਧ ਜਾਵੇ, ਪ੍ਰੀਤ ਬਣ ਜਾਵੇ। ਤੇ ਗੁਰੂ ਪਿਆਰੀ ਸਾਧ ਸੰਗਤ, ਜਦੋਂ ਸਮਾਪਤੀ ਹੋਈ ਤੇ ਉਸ ਸਮੇਂ ਇੱਕ ਮਾਤਾ ਜਿਹੜੀ ਆ ਉਹ ਕੋਲ ਆਣ ਕੇ ਕਹਿੰਦੇ, ਪੁੱਤਰ, ਆ ਜਿਹੜੀ ਤੂੰ ਗੱਲ ਕਹੀ ਸੀ, ਮੈਂ ਉਹ ਗੱਲ ਤੇਰੀ ਮੰਨ ਕਰਕੇ ਚੱਲੀ ਆਂ। ਅਸੀਂ ਆਖਿਆ, ਦੱਸੋ ਕਿਹੜੀ ਗੱਲ? ਕਹਿੰਦੇ, ਤੁਸਾਂ ਕਿਹਾ ਸੀ ਨਗਰ ਕੀਰਤਨ ਵਿੱਚ ਆਏ ਹੋ, ਖਾਲੀ ਨਾ ਜਾਇਓ, ਕੁਝ ਨਾ ਕੁਝ ਲੈ ਕੇ ਜਾਇਓ। ਆਹ ਵੇਖੋ, ਆਹ ਸਮਾਨ ਦਾ ਮੈਂ ਝੋਲਾ ਭਰ ਲਿਆ ਏ ਤੇ ਆਹ ਮੈਂ ਘਰ ਲੈ ਕੇ ਚੱਲੀ ਆਂ। ਤੇ ਗੁਰੂ ਪਿਆਰੀ ਸਾਧ ਸੰਗਤ, ਅਸੀਂ ਆਖਿਆ ਕਿ ਮਾਤਾ, ਅਸੀਂ ਤੇ ਹੋਰ ਵੀ ਗੱਲ ਕਹੀ ਸੀ। ਕਹਿੰਦੀ, ਜਦੋਂ ਤੁਸੀਂ ਦੂਸਰੀ ਗੱਲ ਕਹੀ ਸੀ ਗੁਰੂ ਵਾਲੀ, ਉਸ ਟਾਈਮ ਤੇ ਮੈਂ ਕੁਝ ਛਕਣ ਛਕਾਉਣ ਵਾਲੀ ਵੱਲ ਮੇਰਾ ਧਿਆਨ ਸੀ। ਮੇਰਾ ਤੇ ਉਦੋਂ ਧਿਆਨ ਸੀ ਕਿ ਉਧਰੋਂ ਪਕੌੜੇ ਮਿਲਦੇ ਆ, ਉਧਰ ਜਾ ਕੇ ਪਕੌੜੇ ਲੈ ਲਵਾਂ। ਮੈਂ ਇਹ ਹੀ ਗੱਲ ਸੁਣੀ ਸੀ ਵੀ ਝੋਲਾ ਭਰ ਕੇ ਕੁਝ ਨਾ ਕੁਝ ਲੈ ਕੇ ਘਰ ਜਾਈਏ, ਇਹ ਨਹੀਂ ਸੀ ਸੁਣਿਆ ਕਿ ਗੁਰੂ ਦੀ ਗੱਲ ਸੁਣ ਕੇ ਘਰ ਜਾਈਏ। ਸੋ ਗੁਰੂ ਪਿਆਰੀ ਸਾਧ ਸੰਗਤ, ਅਸੀਂ ਗੁਰੂ ਦੀ ਗੱਲ ਸੁਣ ਕੇ ਕੁਝ ਨਾ ਕੁਝ ਲਾਹਾ ਖੱਟ ਕੇ ਅਸੀਂ ਲੈ ਕਰਕੇ ਘਰਾਂ ਦੇ ਵਿੱਚ ਜਾਣਾ ਹੈ। ਆ ਮਨੁੱਖਾ ਜੀਵਨ ਜਿਹੜਾ ਹੈ ਬਾਰ-ਬਾਰ ਨਹੀਂ ਮਿਲਦਾ। 84 ਲੱਖ ਜੂਨ ਭੋਗ ਕੇ ਫਿਰ ਸਾਨੂੰ ਆ ਮਨੁੱਖਾ ਦੇਹੀ ਮਿਲਦੀ ਹੈ। ਅੱਜ ਗੁਰੂ ਨੇ ਕਿਰਪਾ ਕੀਤੀ ਹੈ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋ ਰਹੀਆਂ ਨੇ। ਆ ਸੰਗਤ ਜਿਹੜੀ ਹੈ, ਇਹ ਬਿਨ ਕਰਮਾਂ ਤੋਂ, ਬਿਨ ਭਾਗਾਂ ਤੋਂ ਨਸੀਬ ਨਹੀਂ ਹੁੰਦੀ। ਪਿਛਲੇ ਪੜਾਅ ਦੇ ਵਿੱਚ ਭਾਈ ਸਾਹਿਬ ਆਪ ਸੰਗਤਾਂ ਨੂੰ ਦੱਸ ਰਹੇ ਸੀ ਕਿ ਇਹ ਸੰਗਤ ਗੁਰੂ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਫਿਰ ਮਿਲਦੀ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਸੋ ਗੁਰੂ ਪਿਆਰੀ ਸਾਧ ਸੰਗਤ, ਗੁਰੂ ਨੇ ਕਿਰਪਾ ਕੀਤੀ ਹੈ, ਕੁਝ ਨਾ ਕੁਝ ਅਸੀਂ ਲੈ ਕਰਕੇ ਜਾਈਏ, ਕੁਝ ਨਾ ਕੁਝ ਅੱਜ ਗੁਰੂ ਪਾਸੋਂ ਸਿੱਖ ਕਰਕੇ ਅਸੀਂ ਸਤਿਗੁਰਾਂ ਦਾ ਆ ਜਿਹੜਾ ਸਾਲਾਨਾ ਸਮਾਗਮ ਹੈ, ਸਾਲਾਨਾ ਜੋੜ ਮੇਲਾ ਹੈ, ਇਹਦੇ ਵਿੱਚੋਂ ਕੁਝ ਨਾ ਕੁਝ ਅਸੀਂ ਲਾਹਾ ਖੱਟ ਲਈਏ। ਆਓ ਗੁਰੂ ਪਿਆਰੀ ਸਾਧ ਸੰਗਤ, ਪਿਛਲੇ ਪੜਾਅ